ਦੋ ਗੁੱਟਾਂ ਵਿੱਚ ਆਪਸੀ ਝਗੜਾ ਹੋਣ ਤੇ ਪੀੜਿਤ ਰਾਜ ਕੁਮਾਰ ਨੇ ਦੱਸਿਆ ਕਿ ਮੇਰੇ ਉੱਪਰ ਝੂਠਾ ਇਲਜ਼ਾਮ ਲਗਾ ਕੇ ਪਰਚਾ ਕਟਵਾਇਆ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਸ਼ਹਿਰ ਦੇ ਮੋਹਤਬਾਰਾਂ ਅਤੇ ਮੁਹੱਲਾ ਵਾਸੀਆਂ ਵੱਲੋਂ ਵੱਡੀ ਗਿਣਤੀ ਵਿੱਚ ਇਕੱਠ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਦੇ ਐਮਸੀ ਮਦਨ ਲਾਲ ਮੱਦੀ ਨੇ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਦੂਸਰੀ ਪਾਰਟੀ ਉੱਪਰ ਐਸਸੀ ਐਕਟ ਨਹੀਂ ਲਗਾਇਆ ਜਾਂਦਾ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਉਹ ਸੜਕਾਂ ਉੱਪਰ ਉਤਰਨਗੇ, ਜਦ ਕਿ ਦੂਜੀ ਧਿਰ ਦੀ ਪਾਰਟੀ ਨੇ ਕਿਹਾ ਕਿ ਕਬਜ਼ਾ ਹਟਾਉਣ ਨੂੰ ਲੈ ਕੇ ਇਹ ਝਗੜਾ ਹੋਇਆ ਸੀ, ਜਿਸ ਵਿੱਚ ਰਾਜ ਕੁਮਾਰ ਨੇ ਉਹਨਾਂ ਦੀ ਪਗੜੀ ਨੂੰ ਹੱਥ ਪਾਇਆ ਅਤੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਹੈ।
ਕੁਛ ਵੀ ਨਹੀਂ ਸੀਗਾ। ਤੇ ਉਹ ਜਿਹੜੀ ਗਲੀ ਹੈ, ਗਲੀ ਹੈਗੀ ਸਰਕਾਰੀ ਆ। ਤੇ ਇਹਨੇ ਇਹਦਾ ਪਿੱਛੇ ਦਰਵਾਜ਼ਾ ਪਹਿਲੇ ਇੱਕ ਕੱਢਿਆ ਸੀ, ਇਹਨੇ ਇੱਕ ਹੋਰ ਕੱਢ ਲਿਆ। ਤੇ ਉਹ ਕੱਢ ਲਿਆ, ਜਦੋਂ ਅਸੀਂ ਆਪਣਾ ਦਰਵਾਜ਼ਾ ਕੱਢਣ ਲੱਗੇ ਤੇ ਇਹ ਆ ਕੇ ਲੜਨ ਲੱਗ ਪਿਆ।
ਜਿਸ ਸ਼ਖਸ ਨਾਲ ਤੁਹਾਡੀ ਲੜਾਈ ਹੋਈ ਹੈ, ਉਹਦਾ ਨਾਮ ਕੀ ਹੈ ਜੀ? ਉਹ ਕੀ ਕੰਮ ਕਰਦਾ ਹੈ?
ਉਹਦਾ ਬਹਾਦਰ ਸਿੰਘ, ਕਾਰਪੈਂਟਰ ਦਾ ਕੰਮ ਕਰਦਾ, ਲੱਕੜ ਦਾ।
ਜੇ ਜਿੱਥੇ ਤੁਸੀਂ ਰਹਿੰਦੇ ਹੋ, ਉਹਦੇ ਸਾਹਮਣੇ ਤਾਂ ਉਹਨਾਂ ਦਾ ਘਰ ਹੈ ਜੀ?
ਹਾਂ, ਨਹੀਂ, ਉਹਨਾਂ ਦੀ ਬੈਕ ਸਾਈਡ ਲੱਗਦੀ ਆ। ਮੇਨ ਰੋਡ ਉਹਨਾਂ ਦਾ ਹੈਗਾ ਆਦਮਪੁਰ ਰੋਡ।
ਜੀ।
ਤੇ ਇਹਨੇ ਬੈਕ ਸਾਈਡ ਲੱਗਦੀ ਆ।
ਠੀਕ ਹੈ, ਹੁਣ ਇੰਨਾ ਜ਼ਿਆਦਾ ਤਕਰਾਰ ਵੱਧ ਗਿਆ, ਤਕਰਾਰ ਵਧਣ ਦਾ ਕੀ ਕਾਰਨ ਸੀਗਾ? ਸਾਰਾ ਵਿਸਤਾਰ ਨਾਲ ਤੁਸੀਂ ਦਰਸ਼ਕਾਂ ਨੂੰ ਸਮਝਾਓ, ਕਿਉਂਕਿ ਕੱਲ ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਨਾਂ ਨੇ ਵੀ ਜਿਹੜਾ ਮੀਡੀਆ ਦੇ ਵਿੱਚ ਬਿਆਨ ਦਿੱਤੇ ਨੇ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਜਿਹੜਾ ਉਹਨੇ ਕਿਹਾ ਵੀ ਮੇਰੀ ਪੱਗ ਉਛਾਲੀ ਆ, ਕੁਛ ਕੀਤਾ ਆ, ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਕਿ ਮੈਂ ਸਾਰੀ ਵੀਡੀਓ ਪੇਸ਼ ਕੀਤੀ ਆ ਤੇ ਇਦਾਂ ਦੀ ਕੋਈ ਗੱਲਬਾਤ ਨਹੀਂ। ਉਲਟੇ ਮੇਰੇ ਨਾਲ ਉਲਟ ਲੜਨ ਆਇਆ। ਮੈਂ ਬਥੇਰਾ ਕਿਹਾ ਵੀ ਨਾ ਕਰ, ਇਹ ਫਿਰ ਕੋਠੇ ਚੜ੍ਹ ਕੇ ਗਾਲਾਂ ਗਲੋਚ ਕਰਦਾ ਰਿਹਾ ਤੇ ਇਹਦੇ ਘਰ ਦੇ ਵੀ ਕਰਦੇ ਰਹੇ। ਫਿਰ ਮੁੜ ਕੇ ਬੰਦੇ ਇਕੱਠੇ ਕਰਕੇ ਭਰਾ ਨੂੰ, ਪਿਓ ਨੂੰ, ਆਪਣੇ ਮੁੰਡੇ ਨੂੰ ਤੇ ਮਜ਼ਦੂਰਾਂ ਲੈ ਕੇ ਆ ਕੇ ਲੜਨ ਆਇਆ। ਜੋ ਕਿ ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ ਕਿ ਕੀ ਸੱਚ ਹੈ, ਕੋਈ ਝੂਠ ਹੈ। ਤੇ ਝੂਠੇ ਪਰਚੇ ਕਰਾਏ ਆ, ਬੰਦਿਆਂ ਨੇ ਮਿਲ ਕੇ ਝੂਠੇ ਪਰਚੇ ਕਰਾਤੇ ਹੋਏ ਆ, ਜੋ ਕਿ ਮੈਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ, ਹੁਣ ਕੀ ਮਾਮਲਾ ਹੈ? ਸੁਣਨ ਦੇ ਵਿੱਚ ਆ ਰਿਹਾ ਕਿ ਇਹ ਸਾਰਾ ਮਾਮਲਾ ਪ੍ਰਵਾਸੀਆਂ ਦਾ ਮੁੱਦਾ ਬਣਾਇਆ ਜਾ ਰਿਹਾ ਜੀ।
ਨਹੀਂ, ਪ੍ਰਵਾਸੀ ਤਾਂ ਭਾਈ ਕਿੱਥੋਂ ਸਰ ਪ੍ਰਵਾਸੀ? ਅਸੀਂ ਹੈਗਾ 60 ਸਾਲ ਸਾਨੂੰ ਆਏ ਨੇ ਇੱਥੇ ਹੈਗੇ ਆ ਮੇਰੇ ਬਾਪ ਨੂੰ। 45 ਸਾਲ ਦੀ, 47 ਮੇਰੀ ਉਮਰ ਹੋ ਗਈ ਆ, 52 ਸਾਲ ਦੀ ਮੇਰੇ ਵੱਡੇ ਦੀ ਉਮਰ ਹੋ ਗਈ ਆ, ਤੇ ਅਸੀਂ ਰਹਿੰਦੇ ਨੂੰ 60 ਸਾਲ ਹੋ ਗਏ ਇੱਥੇ।
ਪਿਛੋਕੜ ਕੀ ਹੈ ਜੀ ਆਪਣਾ?
ਪਿਛੋਕੜ ਹੈਗਾ ਯੂਪੀ ਤੋਂ ਆ।
ਠੀਕ ਹੈ। ਤੇ ਜਿਹੜੀ ਉਹ ਹੁਣ ਉਹਨਾਂ ਵੱਲੋਂ ਜਿਹੜੇ ਹੈ ਕਿਹਾ ਜਾ ਰਿਹਾ ਕਿ ਇਹ ਪ੍ਰਵਾਸੀ ਆ, ਪ੍ਰਵਾਸੀਆਂ ਨੂੰ ਇਹਨਾਂ ਨੂੰ ਇੱਥੇ ਨਹੀਂ ਰਹਿਣ ਦੇਣਾ, ਉਹਦੇ ਬਾਰੇ ਕੀ ਕਹਿਣਾ?
ਸਰ, ਇਹਦੇ ਮੈਂ ਨਹੀਂ, ਉਹ ਉਹਦੇ ਮੁੱਦਾ ਚੱਕਦਾ, ਉਹਨੂੰ ਆਦਤ ਹੀ ਆ ਸ਼ਰਤਬਾਜ਼ੀ ਕਰਨ ਦੀ, ਲੜਾਈ ਲੜਨ ਦੀ। ਉਹਦਾ ਵੱਡਾ ਭਰਾ ਬਹੁਤ ਵਧੀਆ ਵਰਿੰਦਰ, ਉਹ ਕੋਈ ਲੜਦਾ ਨਹੀਂ, ਕੁਛ ਨਹੀਂ, ਬੜੇ ਪਿਆਰ ਨਾਲ ਰਹਿੰਦਾ। ਇਹਨੂੰ ਹੀ ਆਦਤ ਬਹੁਤ ਮਾੜੀ ਹੈ ਲੜਨ ਦੀ। ਤੇ ਜਿਹੜਾ ਕਹਿੰਦਾ ਮੇਰੇ ਪੱਗ ਲਾਈ ਆ, ਕੁਛ ਲਾਈ ਆ, ਆਪ ਖੁਦ ਹੀ ਖੁਦ ਦਾੜੀ ਕਟਾਉਂਦਾ ਆ ਤੇ ਨਾ ਕਿ ਦਾੜੂ ਕਟਾਉਂਦਾ, ਤੰਬਾਕੂ ਇਹ ਖਾਂਦਾ, ਸੱਟੇਬਾਜ਼ੀ ਇਹ ਕਰਦਾ ਆ ਤੇ ਸ਼ਰਾਬਾਂ ਇਹ ਪੀਂਦਾ ਆ, ਅਯਾਸ਼ੀਆਂ ਕਰਦਾ ਆ। ਤੁਸੀਂ ਇਹਨੂੰ ਜਿੱਥੇ ਮਰਜ਼ੀ ਪੁੱਛ ਲਓ, ਜਿਹਦੇ ਬਾਰੇ ਪੁੱਛ ਲਓ।
ਤੇ ਜਦੋਂ ਆਪਾਂ ਕਿਸੇ ਤੇ ਆਰੋਪ ਲਗਾਉਂਦੇ ਹਾਂ, ਉਹਦੇ ਲਈ ਆਪਣੇ ਕੋਲ ਸਬੂਤ ਵੀ ਹੋਣੇ ਚਾਹੀਦੇ ਕਿ ਤੁਹਾਡੇ ਕੋਲ ਕੋਈ ਸਬੂਤ ਹੈ?
ਬਿਲਕੁਲ, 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 ਕਿਉਂਕਿ ਸਬੂਤ ਹੀ ਆ। ਪਿੰਡ ਵਿੱਚ ਤੁਸੀਂ ਪਤਾ ਕਰੋ, ਇਸ ਟਾਈਮ ਪਿੰਡ ਵਿੱਚ ਖੜੇ ਆ। ਜਦੋਂ ਇਹਨੂੰ ਮੇਰੇ ਤੇ ਦਿਖਾ ਦੇ, ਕਿਹੜਾ ਬੰਦਾ ਪਿੰਡ ਵਿੱਚ ਕਹਿ ਸਕਦਾ ਵੀ ਉਹਦੇ ਮਹੱਲੇ ਦਾ ਕੌਣ ਉਹਦੇ ਨਾਲ ਸੀਗਾ ਖੜਾ? ਦੂਜੇ ਬੰਦੇ ਨੇ ਲਿਆ ਕੇ ਜਿੰਨਾ ਮਰਜ਼ੀ ਕਹਿ ਦੇਵੇ, ਉਹ ਕਹਿਣ ਨੂੰ ਥੋੜੀ ਹੁੰਦਾ। ਇਸ ਟਾਈਮ ਮੇਰਾ ਮਹੱਲਾ, ਮੇਰਾ ਪਿੰਡ ਮੇਰੇ ਨਾਲ ਖੜੇ ਆ, ਪ੍ਰਧਾਨ ਸਾਹਿਬ ਖੜੇ ਆ, ਸਾਰੇ ਮੇਰਾ ਮਹੱਲਾ ਖੜਾ ਆ। ਉਹਦੇ ਨਾਲ ਕੌਣ ਸੀ ਖੜਾ ਉੱਥੇ? ਜਿਹਦੇ ਬਿਹੇਵ ਤੇ ਉਹਨੇ ਕੀਤਾ, ਪਰਚਾ ਕਰਾਇਆ, ਉਹ ਤਾਂ ਨਜਾਇਜ਼ ਪਰਚਾ ਕੀਤਾ ਆ, ਨਜਾਇਜ਼ ਕਰਦਾ ਪਿਆ ਆ।
ਲੜਾਈ ਦਾ ਮੇਨ ਕਾਰਨ ਕੀ ਮੰਨਦੇ ਹੋ ਜੀ?
ਮੇਨ ਕਾਰਨ ਇਹੀ ਹੈ, ਜਾਂ ਉਹਨੂੰ ਆਦਤ ਹੀ ਪੰਗੇ ਲੈਣ ਦੀ ਆਦਤ ਵੀ ਮੈਂ ਇਹਨਾਂ ਨੂੰ ਰਹਿਣ ਨਹੀਂ ਦੇਣਾ। ਹਰ ਟਾਈਮ ਜਦੋਂ ਆਉਣਾ ਗੇਟ ਤੇ ਉਹਨੇ ਗਾਲਾਂ ਕੱਢਣੀਆਂ, ਘਰ ਵਾਲੀ ਨੂੰ ਦੇਖਣ ਗਾਲਾਂ ਕੱਢਣੀਆਂ। ਤੇ ਵੀਡੀਓ 'ਚ ਦੇਖ ਸਕਦੇ ਕਿੱਦਾਂ ਆਂਦੇ ਗਾਲਾਂ ਕੱਢਦਾ ਪਿਆ ਤੇ ਘਰ ਵਾਲੀ ਨੂੰ ਆ ਕੇ ਧੱਕਾ ਮਾਰਿਆ ਜ਼ੋਰ ਨਾਲ ਇਹਨੇ। ਤੇ ਜੋ ਕਿ ਉਹਨੂੰ ਰੋਕਿਆ ਵੀ ਇਹ ਬੜਾ ਵਧੀਆ ਅਸੀਂ ਕੰਮ ਕਰ ਰਹੇ ਸੀਗੇ, ਕਹਿੰਦਾ ਨਹੀਂ, ਮੈਂ ਕੰਮ ਨਹੀਂ ਕਰਦਾ, ਮੈਂ ਢਾਉਣਾ ਹੈ, ਇੱਦਾਂ ਉੱਦਾਂ ਕਰਨ ਡਿਆ। ਮੈਂ ਕਿਹਾ ਚੱਲ ਕੋਈ ਨੀ, ਤੂੰ ਬੰਦਿਆਂ ਨੂੰ ਬੁਲਾ ਲਾ, ਪ੍ਰਧਾਨ ਨੂੰ ਬੁਲਾ ਲਾ, ਬੁਲਾ ਕੇ ਜੋ ਗੱਲ ਕਰਨੀ ਕਰ ਲਾ। ਕਹਿੰਦਾ ਮੈਂ ਨਹੀਂ ਜਾਣਦਾ ਕਿਸੇ ਨੂੰ ਵੀ, ਕਹਿੰਦਾ ਮੈਂ ਨਹੀਂ ਜਾਣਦਾ ਜੀ, ਕਹਿੰਦਾ ਮੈਂ ਨਹੀਂ ਕਰ ਦੇਣਾ ਕੰਮ।
ਜਿਸ ਪਲਾਟ ਨੂੰ ਲੈ ਕੇ, ਜਿਸ ਗਲੀ ਨੂੰ ਲੈ ਕੇ ਲੜਾਈ ਹੋਈ ਹੈ, ਉਹ ਗਲੀ ਜਿਹੜੀ ਹੈਗੀ ਆ ਸਰਕਾਰੀ ਹੈ ਜਾਂ ਉਹਨਾਂ ਦੀ ਆਪਣੀ ਹੈ?
ਨਹੀਂ ਨਹੀਂ, ਉਹ ਗਲੀ ਸਰਕਾਰੀ ਆ। ਗਲੀ ਸਰਕਾਰੀ ਆ। ਜਿਹੜਾ ਇੱਧਰਲਾ ਪਲਾਟ ਹੈ, ਜਿੱਥੇ ਮੈਂ ਗੇਟ ਲਾ ਰਿਹਾ ਸੀ, ਮੈਂ 1 ਸਾਲ ਹੋਇਆ ਲਿਆ ਨੂੰ। 1 ਸਾਲ ਪਹਿਲਾਂ ਮੈਂ ਲਿਆ ਸੀਗਾ। ਇਹ ਉਹ ਰੌਲਾ ਕੁਛ ਨਹੀਂ, ਇਹ ਕਹਿੰਦਾ ਮੈਂ ਲੈਣਾ ਪਲਾਟ। ਇੱਕੋ ਪਲਾਟ ਲਿਆ ਨਹੀਂ ਹੋਇਆ ਸੀ, ਤਿੰਨ ਭਰਾਵਾਂ ਨੇ ਰਲ ਕੇ ਪਲਾਟ ਉਹ ਲੈ ਲਿਆ। ਉਹ ਲੈ ਲਿਆ, ਬਸ ਉਹਨੂੰ ਇਸ ਗੱਲ ਦੇ ਰੰਜਿਸ਼ ਹੈਗੀ ਕਿ ਮੈਂ ਇਹਦਾ ਇੱਧਰ ਕੰਮ ਨਹੀਂ ਚੱਲਣ ਦੇਣਾ, ਇੱਥੋਂ ਮੈਂ ਲੈਣਾ ਆ। ਤੇ ਕਈਆਂ ਨੂੰ ਕਹਿ ਚੁੱਕਾ ਕਿ ਮੈਨੂੰ ਦੇ ਦੇ, ਮੈਂ ਕਿਹਾ ਅਸੀਂ ਦੇਣਾ ਨਹੀਂ ਹੈਗਾ, ਅਸੀਂ, ਮੈਂ ਕਿਹਾ ਆਪਣੇ ਕੋਲ ਰੱਖਣਾ, ਅਸੀਂ ਇੱਥੇ ਕੰਮ ਕਾਰ ਕਰਨਾ। ਉੱਥੇ ਵੀ ਪੰਗੇ ਲੈਂਦਾ ਰਹਿੰਦਾ ਬਾਰ ਬਾਰ। ਤੁਸੀਂ ਆਲਰੇਡੀ ਉੱਥੇ ਦੇਖ ਲਓ, ਉੱਥੇ ਕੋਈ ਗੱਲਬਾਤ ਵੀ ਨਹੀਂ ਹੈਗੀ, ਕੋਈ ਰੌਲਾ ਨਹੀਂ ਹੈਗਾ। ਜਿਹਨਾਂ ਪ੍ਰਧਾਨਾਂ ਨੇ ਗੇਟ ਕਢਾਇਆ ਆ, ਉਹ ਵੀ ਆ ਕੇ ਇਹਨੂੰ ਬੋਲਦੇ ਕਿ ਤੇਰਾ ਕੋਈ ਰੌਲਾ ਨਹੀਂ ਕਿ ਤੂੰ ਆਪਣਾ ਕੰਮ ਕਰੋ, ਆਪਣਾ ਕੰਮ ਕਰਦਾ ਸੀ। ਨਾ ਮੈਂ ਉਹਨਾਂ ਨਾਲ ਲੜਨ ਗਿਆ ਆ, ਨਾ ਉਹਨਾਂ ਮੈਂ ਲੜਨ ਗਿਆ, ਕੋਈ ਗੱਲਬਾਤ ਵੀ ਨਹੀਂ ਹੋਈ ਹੈਗੀ। ਜਾਂ ਤਾਂ ਕੋਈ ਮਹੱਲੇ ਦਾ ਵੀ ਕਹਿ ਦੇਵੇ ਵੀ ਹਾਂ ਵੀ ਮੈਂ ਇਹਨਾਂ ਲੜਨ ਗਿਆ, ਜਾਂ ਉਹਨੂੰ ਕੋਈ ਬੋਲਿਆ ਹੋਵੇ, ਕੁਛ ਵੀ ਹੋਵੇ। ਉਹਨੂੰ ਆਦਤ ਹੀ, ਉਹਦੀ ਆਦਤ ਹੈਗੀ ਆ, ਉਹਦੇ ਭਰਾ ਵੀ ਰੋਕਦੇ, ਪਿਓ ਵੀ ਰੋਕਦਾ ਵੀ ਇਹ ਕੰਮ ਨਾ ਕਰ, ਵੀ ਹਟਦਾ ਨਹੀਂ ਹੈਗਾ। ਇਸ ਕਰਕੇ ਜਾਣ ਬੁੱਝ ਕੇ ਲੜਦਾ ਆ। ਉਹਨੂੰ ਥੋੜਾ ਜਿਹਾ ਸਮਝਾਇਆ ਜਾਵੇ ਕਿ ਜੋ ਬਣਦੀ ਤੇ ਕਾਰਵਾਈ ਕੀਤੀ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਸੋ ਇਹ ਜਿਹੜੇ ਲੋਕ ਅੱਜ ਰਾਜਕੁਮਾਰ ਦੇ ਜਿਹੜੇ ਹੈਗੇ ਆ ਸਪੋਰਟ ਦੇ ਵਿੱਚ ਖੜੇ ਹੋਏ ਨੇ, ਸੋ ਪਿੰਡ ਦੇ ਲੋਕਾਂ ਤੋਂ ਵੀ ਜਾਣਾਂਗੇ ਕਿ ਕੀ ਮਾਮਲਾ ਸੀਗਾ ਔਰ ਇੱਥੋਂ ਤੱਕ ਇਹ ਮਾਮਲਾ ਕਿੱਦਾਂ ਪਹੁੰਚ ਗਿਆ, ਇਹਦਾ ਕੀ ਕਾਰਨ ਬਣਿਆ। ਸੋ ਪਿੰਡ ਦੇ ਹੋਰ ਵੀ। ਅੱਛਾ ਜੀ।
ਭਾਜੀ, ਕਿਵੇਂ ਦੇਖਦੇ ਹੋ ਕਿ ਰਾਜਕੁਮਾਰ ਦੇ ਨਾਲ ਜਿਹੜੀ ਹੈਗੀ ਆ ਕੁਝ ਦਿਨ ਪਹਿਲਾਂ ਜਿਹੜੀ ਆ ਤਕਰਾਰਬਾਜ਼ੀ ਹੋ ਜਾਂਦੀ ਹੈ ਕਿਸੇ ਸ਼ਖਸ ਦੀ ਔਰ ਕਿਸੇ ਪਲਾਟ ਨੂੰ ਲੈ ਕੇ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਮਾਮਲਾ ਕਾਫੀ ਭੜਕ ਜਾਂਦਾ, ਮੁੱਦਾ ਕਾਫੀ ਭੜਕ ਜਾਂਦਾ ਹੈਗਾ ਵਾ, ਤੇ ਹੁਣ ਕਿਵੇਂ ਦੇਖਦੇ ਹੋ ਜੀ ਇਹ ਮੁੱਦੇ ਨੂੰ?
ਮੁੱਦਾ ਸਹੀ ਮਾਇਨੇ ਮੁੱਦਾ ਇਹ ਸੀਗਾ ਨਹੀਂ। ਇਹ ਜਿੱਦਾਂ ਕੋਈ ਸਿਆਣੇ ਬੰਦੇ ਨੇ, ਅਸੀਂ ਤਾਂ ਇਹਨੂੰ ਕਿਹਾ ਸੀ ਵੀ ਠੀਕ ਤਰ੍ਹਾਂ ਹੋ ਜਾਵੇ।
ਹਾਂਜੀ।
ਪਰ ਵਿੱਚ ਜਿੱਦਾਂ ਹੈ ਨਾ ਕੋਈ ਆਪਾਂ ਸਿਆਸਤ ਕਰਨ ਦੇ ਮੁੱਦੇ ਨਾਲ ਜ਼ਿਆਦਾ ਮੁੱਦਾ ਚੱਕ ਲਿਆ। ਕਿਤੇ ਇਹ ਬੈਠ ਕੇ ਜਿੱਦਾਂ ਉਹਨੂੰ ਸਮਝਾਇਆ ਸੀਗਾ। ਇਹਨੇ ਪਹਿਲਾਂ ਕਿਹਾ ਜੀ ਮੈਂ ਗੇਟ ਕੱਢਣਾ, ਆ ਕੇ ਇਹਦਾ ਗੇਟ ਕਢਾਤਾ। ਇਹ ਕਹਿੰਦਾ ਮੈਂ ਕੱਢਣਾ। ਮੈਂ ਕਿਹਾ ਤੂੰ ਵੀ ਕੱਢ ਲਾ, ਤੇਰਾ ਵੀ ਹੱਕ ਆ, ਗਲੀ ਆ, ਗਲੀ ਦੇ ਵਿੱਚ ਤੂੰ ਵੀ ਕੱਢ ਲਾ, ਇਹ ਵੀ ਕੱਢ ਲੈ। ਦੋਨਾਂ ਧਿਰਾਂ ਨੂੰ ਸਮਝਾਇਆ, ਉਹਦਾ ਕਢਵਾਤਾ। ਉਦੋਂ ਉਹਨੇ ਸਾਨੂੰ ਵਰਤ ਲਿਆ, ਚਲੋ ਅਸੀਂ ਕਢਾਤਾ ਉਹਦਾ ਗੇਟ। ਮੁੜ ਕੇ ਜਦੋਂ ਇੱਕ ਦੂਜੇ ਦਿਨ ਕਹਿੰਦਾ ਭਾਜੀ ਹੁਣ ਮੈਂ ਵੀ ਕੱਢਣਾ, ਮੈਂ ਕਿਹਾ ਤੂੰ ਵੀ ਕੱਢ ਲੈ, ਤੇਰਾ ਹੱਕ ਆ ਯਾਰ। ਉਹ ਜਦੋਂ ਕੱਢਣ ਲੱਗਾ ਤਾਂ ਇਹ ਲੜਨ ਆ ਗਿਆ।
ਕਾਨੂੰਨੀ ਤੌਰ ਤੇ ਜਿਹੜਾ ਹੈਗਾ ਵਾ, ਉਹ ਜਿਹੜਾ ਗੇਟ ਜਿਹੜਾ ਕੱਢ ਸਕਦੇ ਕਿ ਨਹੀਂ ਰਾਜਕੁਮਾਰ?
ਬਿਲਕੁਲ, ਰਾਜਕੁਮਾਰ ਵੀ ਕੱਢ ਸਕਦਾ, ਉਹ ਵੀ ਕੱਢ ਸਕਦਾ ਸੀ। ਉਹਨੂੰ ਵੀ ਕਿਹਾ ਯਾਰ ਤੂੰ
ਤੇ ਜਿਹੜੀ ਗਲੀ ਦੇ ਨਾਲ, ਜਿਸ ਗਲੀ ਨੂੰ ਲੈ ਕੇ ਇਹ ਵਿਵਾਦ ਖੜਾ, ਉਹ ਗਲੀ ਸਰਕਾਰੀ ਹੈ ਜੀ?
ਸਰਕਾਰੀ ਗਲੀ ਆ, ਆਪਾਂ ਮੌਕਾ ਦੇਖ ਲੈਂਦੇ ਆ ਜਾ ਕੇ। ਸਰਕਾਰੀ ਗਲੀ ਆ, ਗਲੀ ਦੇ ਵਿੱਚ
ਆਪਾਂ ਮੌਕਾ ਵੀ ਦੇਖਾਂਗੇ, ਫਿਲਹਾਲ ਆਪਾਂ ਗੱਲਬਾਤ ਕਰਦੇ ਹਾਂ ਜੀ।
ਹਾਂਜੀ ਹਾਂਜੀ, ਉਹ ਤਾਂ ਦੇਖ ਕੇ ਪਤਾ ਲੱਗ ਜਾਣਾ ਕਿ ਵੀ ਸਰਕਾਰੀ ਗਲੀ ਆ, ਉਹਦਾ ਹੱਕ ਆ, ਇਹਦਾ ਵੀ ਹੱਕ ਆ, ਕਿਉਂਕਿ ਗਲੀ ਦੇ ਵਿੱਚ ਹੀ ਨਿਕਲਣਾ ਨਾ, ਆਣਾ ਜਾਣਾ ਤਾਂ ਉੱਥੋਂ ਹੀ ਹੋਣਾ ਨਾ। ਉਹ ਦੋਨਾਂ ਧਿਰਾਂ ਨੂੰ ਲੱਗਦਾ ਸੀ, ਦੋਨਾਂ ਧਿਰਾਂ ਨੂੰ ਕਿਹਾ ਕੱਢ ਲਓ। ਉਹ ਬਸ ਸਿਰਫ ਆਪਣਾ ਕਢਾ ਕੇ ਮੁੜ ਕੇ ਇਹਨੂੰ ਕਹਿੰਦਾ ਤੈਨੂੰ ਨਹੀਂ ਕੱਢਣ ਦੇਣਾ। ਅਸੀਂ ਕਿਹਾ ਇਦਾਂ ਨਹੀਂ ਹੋਣੀ, ਇਹਨੂੰ ਵੀ ਕੱਢ ਲੈਣ ਦੇ, ਜਿਹਦਾ ਵੀ ਹੱਕ ਆ। ਪਰ ਮਸਲਾ ਉਹ ਐਵੇਂ ਹੀ ਜਾਣ ਕੇ ਉਹ ਲੜਨ ਦੀ ਵਜ੍ਹਾ ਨਾਲ ਆ ਗਿਆ। ਉਹ ਲੜਾਈ ਉੱਥੇ ਫਿਰ ਤੁਹਾਨੂੰ ਪਤਾ ਹੀ ਆ, ਦੋ ਧਿਰਾਂ 'ਚ ਫਿਰ ਜਿੱਤ ਗਿਆ ਹੋਊਗਾ ਸਾਫਾ ਉਹਦਾ, ਜਾਂ ਇਹਨੂੰ ਵੀ ਗਾਲੀ ਗਲੋਚ ਕਰਦਾ ਸੀ ਉਹ, ਇਹ ਉਹਨੂੰ ਕਰਦਾ ਸੀ। ਅਸੀਂ ਤਾਂ ਚਲੋ ਮੌਕੇ ਤੇ ਨਹੀਂ ਸੀਗੇ। ਆ ਬਸ ਇੰਨੀ ਗੱਲ ਹੋਈ ਹੈ ਜੀ।
ਠੀਕ ਹੈ ਜੀ। ਸੋ ਅਲਾਵਲਪੁਰ ਦੇ ਵਿੱਚ ਵੱਡੀ ਘਟਨਾ ਜਿਹੜੀ ਹੈ ਵਾਪਰੀ ਹੈਗੀ ਹੈ, ਵਿਵਾਦ ਬਹੁਤ ਜ਼ਿਆਦਾ ਵੱਧ ਸਕਦਾ ਸੀਗਾ, ਇੱਥੋਂ ਤੱਕ ਪਹੁੰਚ ਗਿਆ ਵਿਵਾਦ। ਜੋ ਰਾਜਕੁਮਾਰ ਦੇ ਨਾਲ ਜੋ ਜ਼ਿਆਦਤੀ ਹੋਈ ਹੈ ਜਾਂ ਇਹਨਾਂ ਦੇ ਨਾਲ ਇਹਨਾਂ ਦੇ ਕਹਿਣ ਦੇ ਮੁਤਾਬਕ ਅਨਿਆਂ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਕੋਈ ਐਡੀ ਵੱਡੀ ਗੱਲ ਨਹੀਂ ਸੀ। ਗੱਲ ਸਿਰਫ ਇੱਕ ਬੂਹਾ ਕੱਢਣ ਦੀ ਸੀ, ਦਰਵਾਜ਼ਾ ਕੱਢਣ ਦੀ। ਜਿੱਦਾਂ ਢਿੱਲੋਂ ਸਾਹਿਬ ਨੇ ਦੱਸਿਆ ਵੀ ਪਹਿਲੋਂ ਦਰਵਾਜ਼ਾ ਉਹਨੇ ਕਿਹਾ ਵੀ ਮੈਨੂੰ ਕੱਢਣ ਦਿਓ। ਅਸੀਂ ਰਾਜਕੁਮਾਰ ਨੂੰ ਸਮਝਾਇਆ ਵੀ ਇਹ ਸਰਕਾਰੀ ਗਲੀ ਹੈ, ਤੂੰ ਇਹਨੂੰ ਦਰਵਾਜ਼ਾ ਕੱਢਣ ਦੇ ਦੇ। ਇਹ ਸਾਡੀ ਸਾਰਿਆਂ ਦੀ ਗੱਲ ਇਹ ਮੰਨ ਗਿਆ। ਔਰ ਉੱਥੇ ਗੱਲ ਹੋਈ ਵੀ ਜਦੋਂ ਦਰਵਾਜ਼ਾ ਮੈਂ ਕੱਢਾਂ ਤਾਂ ਇਹ ਵੀ ਮੈਨੂੰ ਰੋਕੇ ਨਾ। ਦੂਸਰੇ ਦਿਨ ਜਦੋਂ ਇਹ ਰਾਜਕੁਮਾਰ ਦਰਵਾਜ਼ਾ ਕੱਢਣ ਲੱਗਾ ਤਾਂ ਉਹ ਦੱਸਣ ਦੀ ਲੋੜ ਨਹੀਂ, ਵੀਡੀਓ ਦੇ ਵਿੱਚ ਸਾਰਿਆਂ ਨੇ ਦੇਖਿਆ ਵੀ ਉਹ ਚਾਰ ਪੰਜ ਜਣੇ ਆਉਂਦੇ ਆ ਪਰਿਵਾਰ ਦੇ ਮੈਂਬਰ, ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋ ਪਏ ਆ। ਤੇ ਬਾਕੀ ਕੁਝ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਕੁਝ ਦੋ ਚਾਰ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਇਹ ਗੱਲ ਫੈਲਾਈ ਜਾ ਰਹੀ ਹੈ ਸਾਰੇ ਪੂਰੇ ਜ਼ਿਲ੍ਹੇ ਦੇ ਵਿੱਚ ਜਾਂ ਪੂਰੇ ਅਲਾਵਲਪੁਰ ਦੇ ਵਿੱਚ, ਪ੍ਰਵਾਸੀ ਪ੍ਰਵਾਸੀ ਕਹਿ ਕੇ ਇੱਕ ਮਤਲਬ ਕਿ ਇਹਨੂੰ ਬਦਨਾਮ ਕੀਤਾ ਜਾ ਰਿਹਾ।
ਇਹ 50 ਸਾਲ ਦੀ ਉਮਰ ਹੋ ਗਈ ਇਹਨਾਂ ਦੀ ਔਰ 52 ਸਾਲ ਦੀ ਇਹ ਦੂਜੇ ਭਰਾ ਦੀ ਹੋ ਗਈ ਆ ਔਰ 54 ਸਾਲ ਦੀ ਉਮਰ ਮੇਰੀ ਹੋ ਗਈ ਆ। ਮੈਂ ਇਹਨਾਂ ਦੇ ਡੈਡੀ ਨੂੰ ਦੇਖਦਾ ਵੀ ਸਾਡੇ ਤੋਂ ਪਹਿਲਾਂ 70 ਸਾਲ ਦੇ ਕਰੀਬ ਇਹ ਯੂਪੀ ਤੋਂ ਆਏ ਆ ਔਰ ਖਾਸ ਕਰਕੇ ਇਹ ਸਾਡੀ ਬਰਾਦਰੀ ਦੇ ਨਾਲ, ਆਹ ਧਰਮ ਬਰਾਦਰੀ ਨਾਲ ਸੰਬੰਧ ਰੱਖਦੇ ਆ। ਹਰ ਵੇਲੇ ਦੁੱਖ ਸੁੱਖ ਦੇ ਵਿੱਚ ਐਸਸੀ ਸਮਾਜ ਦੇ ਵੀ ਆਉਂਦੇ ਆ। ਕੋਈ ਵੀ ਪ੍ਰੋਗਰਾਮ ਹੋਵੇ ਧਾਰਮਿਕ, ਚਾਹੇ ਕਿਸੇ ਵੀ ਕਮਿਊਨਿਟੀ ਦਾ ਹੋਵੇ, ਇਹ ਹਰ ਵਕਤ ਜਿਹੜੇ ਇਹ ਡਟ ਕੇ ਉਹਨਾਂ ਦੇ ਨਾਲ ਖੜੇ ਹੁੰਦੇ ਆ। ਇਹ ਜਿਹੜੇ ਕੁਝ ਸ਼ਰਾਰਤੀ ਲੋਕ ਆ, ਉਹ ਸਿਰਫ ਇੱਕ ਪ੍ਰੋਪੋਗੰਡਾ ਕਰਦੇ ਆ, ਜਦ ਕਿ ਜਿਹੜੇ ਪ੍ਰਵਾਸੀ ਦੀ ਗੱਲ ਕਰਦੇ ਆ, ਉਹਨਾਂ ਨੇ ਆਪਣੇ ਘਰਾਂ ਦੇ ਵਿੱਚ, ਜਿੱਦਾਂ ਇੱਕ ਦੀਪਕ ਗੁਪਤਾ ਸਾਬਕਾ ਕੌਂਸਲਰ ਆ, ਉਹਦੇ ਦੋ ਜਿਹੜੇ ਕੁਆਟਰ ਆ, ਉਹ ਮੇਰੇ ਵਾਰਡ ਦੇ ਵਿੱਚ ਪੰਜ ਪੰਜ ਕੁਆਟਰ ਆ। ਉਸ ਨੇ ਆਪਣੇ ਜਿਹੜੇ ਕੁਆਟਰ ਆ, ਉਹ ਕਿਰਾਏ ਦੇ ਉੱਪਰ ਦਿੱਤੇ ਹੋਏ ਆ ਔਰ ਜਿਨ੍ਹਾਂ ਦੇ ਆਧਾਰ ਕਾਰਡ ਵੀ ਨਹੀਂ ਬਣੇ, ਨਾ ਕੋਈ ਉਹਨਾਂ ਦੀ ਵੈਰੀਫਿਕੇਸ਼ਨ ਹੋਈ ਆ, ਉਹਨਾਂ ਨੇ ਵੈਰੀਫਿਕੇਸ਼ਨ ਤੋਂ ਬਿਨਾਂ ਰੱਖੇ ਆ। ਤਾਂ ਇਹਨਾਂ ਨੂੰ ਪ੍ਰਵਾਸੀ ਦੱਸ ਰਹੇ, ਜਿਨ੍ਹਾਂ ਨੇ ਆਪਣੇ ਜੱਦੀ ਜਿਹੜੇ ਮਕਾਨ ਪਾ ਕੇ ਇੱਥੇ ਬੈਠੇ ਆ। ਇਹ ਸਿਰਫ ਇਹਦੇ ਨਾਲ ਧੱਕਾ ਕਰ ਰਹੇ ਆ, ਇੱਕ ਸਿਰਫ ਐਸਸੀ ਹੋਣ ਦਾ। ਉਹਨਾਂ ਦਾ ਕੰਮ ਕੀ ਆ ਵੀ ਜਿੱਥੇ ਕੋਈ ਐਸਸੀ ਸਮਾਜ ਦੀ ਝਗੜਾ ਜਾਂ ਲੜਾਈ ਹੁੰਦਾ, ਉਹਨਾਂ ਨੇ ਇੱਕ ਨਹੀਂ, ਇਹ ਸਾਰਾ ਅਲਾਵਲਪੁਰ ਜਾਣਦਾ ਵੀ ਉਹਨਾਂ ਨੇ ਥਾਂ ਥਾਂ ਤੇ ਗਲੀਆਂ ਮੁਹੱਲਿਆਂ ਦੇ ਵਿੱਚ ਬਸ ਸਿਰਫ ਗਲੀਆਂ ਨੂੰ ਲੈ ਕੇ ਉਹਨਾਂ ਨੇ ਇਹ ਜਿਹੜੇ ਇਦਾਂ ਦੇ ਇੱਕ ਆਪਸ ਵਿੱਚ ਹੀ ਲੋਕਾਂ ਨੂੰ ਲੜਾਇਆ ਸਾਡੇ ਸਮਾਜ ਨੂੰ। ਇਹ ਵੀ ਕੋਈ ਐਡੀ ਵੱਡੀ ਗੱਲ ਨਹੀਂ ਸੀ ਔਰ ਇਹ ਗੱਲ ਜਿਹੜੀ ਮਸਲਾ ਹੱਲ ਹੋ ਸਕਦਾ ਸੀ।
ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਦੋਨਾਂ ਧਿਰਾਂ ਨੂੰ ਪਹਿਲਾਂ ਆਪਸ ਵਿੱਚ ਬੈਠ ਕੇ ਜਾਂ ਤੁਹਾਡੇ ਨਾਲ ਗੱਲਬਾਤ ਕਰਕੇ ਸਾਰਾ ਮਾਮਲਾ ਸੁਲਝਾ ਲੈਣਾ ਚਾਹੀਦਾ ਸੀਗਾ ਜੀ?
ਦੇਖੋ, ਜਿਹੜੀ ਦੂਸਰੀ ਪਾਰਟੀ ਆ, ਉਹ ਤਾਂ ਇਹਨੂੰ ਮਤਲਬ ਕਿ ਇੱਕ ਮੁਹੱਲੇਦਾਰੀ ਦੇਖ ਕੇ ਨਹੀਂ ਚੱਲਦੀ। ਉਹ ਇੱਕ ਰਾਜਨੀਤਿਕ ਤੌਰ ਤੇ ਉਹਨਾਂ ਨੇ, ਮੈਂ ਵਾਰਡ ਦਾ ਕੌਂਸਲਰ, ਉਹਨਾਂ ਨੇ ਹੋ ਸਕਦਾ ਇੱਕ ਮੇਰੇ ਨੋਟਿਸ ਦੇ ਵਿੱਚ ਹੋਰ ਆਇਆ ਕਿ ਮੇਰਾ ਘਰ ਉੱਥੋਂ 10 ਘਰ ਛੱਡ ਕੇ ਆ। ਜਦ ਲੜਾਈ ਹੋਈ ਆ ਤਾਂ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਾ ਅੱਧੇ ਘੰਟੇ 15 ਮਿੰਟਾਂ ਬਾਅਦ ਵੀ ਝਗੜਾ ਹੋ ਗਿਆ। ਜਦ ਕਿ ਉਹ ਜਿਹੜੇ ਸ਼ਰਾਰਤੀ ਬੰਦੇ ਆ, ਉਹ 2 ਮਿੰਟਾਂ ਦੇ ਵਿੱਚ ਪਹੁੰਚੇ ਆ, ਤਾਂ ਮਤਲਬ ਉਹਨਾਂ ਦਾ ਪਹਿਲਾਂ ਪਲੈਨਿੰਗ ਸੀ ਵੀ ਇਹਦੇ ਨਾਲ ਹੱਥੋਂ ਪਾਈ ਕਰਨਾ ਔਰ ਇਹਦੇ ਨਾਲ ਝਗੜਾ ਕਰਨਾ। ਉਹਨਾਂ ਨੇ ਜਾਣ ਬੁੱਝ ਕੇ ਝਗੜਾ ਕਰਾਇਆ ਆ। ਉਹ 2 ਮਿੰਟਾਂ ਦੇ ਵਿੱਚ ਉਸ ਵੇਲੇ ਹੀ ਉੱਥੇ ਪਹੁੰਚ ਗਏ। ਜਦ ਕਿ ਮੈਂ ਉੱਥੋਂ ਦਾ ਕੌਂਸਲਰ, ਮੈਂ ਜਦ ਕਿ 15 ਮਿੰਟ ਬਾਅਦ ਚ ਪਹੁੰਚਾ ਔਰ ਮੇਰੇ ਜਾਣ ਤੋਂ ਪਹਿਲਾਂ ਮੈਂ ਵੀਡੀਓ ਦੇ ਵਿੱਚ ਦੇਖਿਆ ਕਿ ਉਹ ਨਾਲ ਹੀ 2 ਮਿੰਟ ਬਾਅਦ ਜਦੋਂ ਲੜਾਈ ਹੋਈ ਆ, ਉਹ ਜਦੋਂ ਇਹ ਬਹਾਦਰ ਹੋਣੀ ਦੂਸਰੇ ਪਾਸੇ ਨੂੰ ਜਾਂਦੇ ਤਾਂ ਉਹ ਆ ਗਿਆ।
ਤੁਹਾਨੂੰ ਕੀ ਲੱਗਦਾ ਹੈ ਕਿ ਲੜਾਈ ਝਗੜੇ ਦੇ ਵਿੱਚ ਇੱਕ ਸਰਦਾਰ ਵਿਅਕਤੀ ਦੀ ਜਾਂ ਸਰਦਾਰ ਦੀ ਜਿਹੜੀ ਪੱਗ ਲਹਿ ਜਾਣੀ ਹੈ, ਇਹਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ ਤੁਸੀਂ?
ਦੇਖੋ, ਅਗਰ ਜੇਕਰ ਕਿਸੇ ਦੀ ਪੱਗ ਲਹਿੰਦੀ ਹੈ ਤਾਂ ਮੈਂ ਉਹਨੂੰ ਚੰਗਾ ਨਹੀਂ ਸਮਝਦਾ ਕਿ ਇਦਾਂ ਦੀ ਕੋਈ ਹਰਕਤ ਨਹੀਂ ਹੋਣੀ ਚਾਹੀਦੀ। ਪਰ ਵੀਡੀਓ ਦੇ ਵਿੱਚ ਸਭ ਕੁਝ ਕੈਦ ਆ, ਵੀਡੀਓ ਦੇ ਵਿੱਚ ਸਭ ਕੁਝ ਆ ਵੀ ਜੋ ਕੁਝ ਹੋਇਆ। ਔਰ ਮੇਰੇ ਹਿਸਾਬ ਦੇ ਨਾਲ ਵੀ ਇਹ ਇੱਕ ਲੋਕਾਂ ਨੂੰ, ਸਿੱਖ ਭਾਈਚਾਰੇ ਔਰ ਐਸਸੀ ਭਾਈਚਾਰੇ ਨੂੰ ਲੜਾਉਣ ਲਈ ਉਹ ਜਿਹੜੀ ਤੀਸਰੀ ਧਿਰ ਕੰਮ ਕਰ ਰਹੀ ਹੈ, ਜਿਨ੍ਹਾਂ ਦੀ ਮੈਂ ਗੱਲ ਕਰਦਾ ਕਿ ਸ਼ਰਾਰਤੀ ਅਨਸਰ, ਉਹ ਸਿਰਫ ਇਹਨਾਂ ਨੂੰ ਲੜਾਉਣਾ ਚਾਹੁੰਦੇ ਆ। ਕੋਈ ਵੈਸੇ ਮੇਰੇ ਹਿਸਾਬ ਦੇ ਨਾਲ ਵੀਡੀਓ ਤੁਸੀਂ ਦੇਖ ਲਓ, ਕੋਈ ਵੀਡੀਓ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਜਾਂ ਕੋਈ ਇਹ ਇਸ਼ੂ ਬਣਾਇਆ ਜਾ ਰਿਹਾ ਇੱਕ ਨਜਾਇਜ਼।
ਤੇ ਹੁਣ ਕੀ ਮੰਗ ਕਰਦੇ ਹੋ? ਕਿਉਂਕਿ ਸਾਰੇ ਮੁਹੱਲਾ ਨਿਵਾਸੀ ਇਕੱਠੇ ਹੋਏ ਨੇ, ਬਹੁਤ ਵੱਡਾ ਇਕੱਠ ਹੈ ਤੁਹਾਡਾ, ਕੀ ਮੰਗ?
ਦੇਖੋ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਜਿਹੜੀ ਤੁਸੀਂ ਧਾਰਾ ਲਾਈ ਹੈ, ਉਹ ਬਿਲਕੁਲ ਤੁਸੀਂ ਨਜਾਇਜ਼ ਲਾਈ ਹੈ।
ਵੀਡੀਓ ਤੁਹਾਡੇ ਕੋਲ ਆ ਔਰ ਜਿਹੜੀ ਇਹਨਾਂ ਉੱਪਰ ਧਾਰਾ ਜਿਹੜੀ ਦੂਸਰੀ ਧਿਰ ਦੇ ਉੱਪਰ ਲਾਈ ਆ, ਜਿੱਦਾਂ ਇਹਨਾਂ ਨੇ ਬਿਆਨ ਦਿੱਤੇ SC ST act ਦੇ, ਔਰ ਜਦੋਂ ਵੀ ਆਪਾਂ ਕਿਸੇ ਨੂੰ ਕਹਿੰਦੇ ਬਾਰ-ਬਾਰ ਭਈਆ ਭਈਆ ਕਹਿ ਕੇ ਜਾਂ ਕੋਈ ਆਹ ਧਰਮੀ ਬਰਾਦਰੀ ਨਾਲ ਸੰਬੰਧ ਰੱਖਦਾ, ਉਹਨੂੰ ਆਪਾਂ ਭਈਆ ਕਵਾਂਗੇ ਜਾਂ ਉਹਦੀ ਆਪਾਂ ਜਾਤ ਦੇ ਖਿਲਾਫ ਆ ਜਾਂ ਆਪਾਂ ਉਹਨੂੰ ਸਿੱਧਾ ਕੋਈ ਐਸਸੀ ਅਪਸ਼ਬਦ ਬੋਲਾਂਗੇ, ਜਿੱਦਾਂ ਉਹ ਬੋਲਦੇ ਵੀ ਆ ਔਰ ਇਹਨਾਂ ਨੇ ਬਿਆਨਾਂ ਦੇ ਵਿੱਚ ਲਿਖਾਇਆ, ਉਹਦੇ ਤਹਿਤ ਪਰਚਾ ਦਰਜ ਹੋਣਾ ਚਾਹੀਦਾ।
ਜਿਹੜੀ ਹੈ ਪੁਲਿਸ ਦੀ ਕਾਰਵਾਈ ਨੂੰ ਤੁਸੀਂ ਕਿੰਨਾ ਕੁ ਸਹੀ ਮੰਨਦੇ ਹੋ?
ਪੁਲਿਸ ਦੀ ਜਿਹੜੀ ਕਾਰਵਾਈ ਆ, ਜਿੱਦਾਂ ਮੈਂ ਦੱਸਦਾ ਵੀ SC SC act ਲੱਗਣਾ ਚਾਹੀਦਾ, ਜਿੱਦਾਂ ਉਹਨਾਂ ਨੇ 295 ਇਹਨਾਂ ਦੇ ਉੱਪਰ ਲਾਈ ਆ, ਚਲੋ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਲਾਈ ਆ ਔਰ ਵੀਡੀਓ ਦੇ ਹਿਸਾਬ ਦੇ ਨਾਲ ਨਹੀਂ ਬਣਦੀ। ਤੇ ਦੂਸਰੀ ਗੱਲ ਜਿਹੜੀ ਹੈ, ਇਹਨਾਂ ਦੇ ਬਿਆਨਾਂ ਦੇ ਉੱਪਰ ਉਹਨਾਂ ਤੇ ਵੀ SC SC act ਲੱਗਣਾ ਚਾਹੀਦਾ। ਅਗਰ ਜੇਕਰ ਇਹ 2-4 ਦਿਨ ਦੇ ਵਿੱਚ SC SC act ਨਹੀਂ ਲਾਉਂਦੇ ਤਾਂ ਫਿਰ ਜਿਹੜਾ ਆਪਾਂ ਸੜਕਾਂ ਤੇ ਆਵਾਂਗੇ ਔਰ ਅਸੀਂ ਮਤਲਬ ਇਹ ਨਹੀਂ ਵੀ ਪ੍ਰਵਾਸੀ ਹੈ, ਇਹ ਇੱਥੋਂ ਦਾ ਜੱਦੀ ਰਹਿਣ ਵਾਲਾ, ਅਸੀਂ ਇਹਦੇ ਨਾਲ ਸਾਰੇ ਖੜੇ ਆ ਔਰ ਉਹ ਸਾਰਾ ਮੁਹੱਲਾ ਖੜਾ ਔਰ ਸਮੁੱਚਾ ਜਿਹੜਾ ਭਾਈਚਾਰਾ ਔਰ ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਇਹਦੇ ਹੱਕ ਦੇ ਵਿੱਚ ਆਏ ਆ।